ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜਾਂਗੇ ਸਰਵ ਉੱਚ ਅਦਾਲਤ ਸੁਪਰੀਮ ਕੋਰਟ ਬਾਰੇ। ਆਰਟੀਕਲ ਇੱਕ ਸੌ ਚੌਵੀ ਦੇ ਅਧੀਨ ਸਰਵ ਉੱਚ ਅਦਾਲਤ ਦੀ ਜਿਹੜੀ ਹੈਗੀ ਹੈ ਵਿਵਸਥਾ ਕੀਤੀ ਗਈ ਹੈ। ਸ਼ੁਰੂ ਦੇ ਵਿੱਚ ਸਰਵ ਉੱਚ ਅਦਾਲਤ ਦੇ ਜੱਜਾਂ ਦੀ ਗਿਣਤੀ ਅੱਠ ਸੀਗੀ, ਜਿਨ੍ਹਾਂ ਵਿੱਚੋਂ ਇੱਕ ਮੁੱਖ ਜੱਜ ਤੇ ਸੱਤ ਹੋਰ ਜੱਜ ਸੀਗੇ। ਇਹ ਜਿਹੜਾ ਆਰਟੀਕਲ ਇੱਕ ਸੌ ਚੌਵੀ, ਇਹਦੇ ਦੁਆਰਾ ਸੰਸਦ ਨੂੰ ਜੱਜਾਂ ਦੀ ਗਿਣਤੀ ਵਧਾਉਣ ਦੀ ਸ਼ਕਤੀ ਹੈ ਜਿਹੜੀ ਉਹ ਦਿੱਤੀ ਗਈ ਹੈ। ਉੱਨੀ ਸੌ ਛਪੰਜਾ ਦੇ ਵਿੱਚ ਮੁੱਖ ਜੱਜ ਦੇ ਸਮੇਤ ਇਹ ਗਿਣਤੀ ਕਰ ਦਿੱਤੀ ਗਈ ਸੀ ਗਿਆਰਾਂ। ਉੱਨੀ ਸੌ ਸੱਠ ਦੇ ਵਿੱਚ ਸਰਵ ਉੱਚ ਅਦਾਲਤ ਦੇ ਜੱਜਾਂ ਦੀ ਗਿਣਤੀ ਮੁੱਖ ਜੱਜ ਦੇ ਸਮੇਤ ਚੌਦਾਂ ਕਰ ਦਿੱਤੀ ਗਈ ਜੀ। ਉੱਨੀ ਸੌ ਸਤੱਤਰ ਦੇ ਵਿੱਚ ਸੰਸਦ ਨੇ ਇੱਕ ਹੋਰ ਕਾਨੂੰਨ ਪਾਸ ਕਰਕੇ ਸਰਵ ਉੱਚ ਅਦਾਲਤ ਦੇ ਜੱਜਾਂ ਦੀ ਗਿਣਤੀ ਮੁੱਖ ਜੱਜ ਦੇ ਸਮੇਤ ਕਰਤੀ ਅਠਾਰਾਂ ਤੇ ਉੱਨੀ ਸੌ ਛਿਆਸੀ ਦੇ ਵਿੱਚ ਸੰਸਦ ਨੇ ਇੱਕ ਹੋਰ ਕਾਨੂੰਨ ਪਾਸ ਕਰਕੇ ਭਾਰਤ ਦੀ ਸੁਪਰੀਮ ਕੋਰਟ ਹੈ ਜਿਹੜੀ, ਇਹਦੇ ਜੱਜਾਂ ਦੀ ਗਿਣਤੀ ਮੁੱਖ ਜੱਜ ਦੇ ਸਮੇਤ ਕਰਤੀ ਛੱਬੀ ਤੇ ਇਸ ਤਰ੍ਹਾਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਗਿਣਤੀ ਕਰ ਦਿੱਤੀ ਗਈ ਇਕੱਤੀ, ਇੱਕ ਮੁੱਖ ਜੱਜ ਤੇ ਤੀਹ ਅਦਰ ਜੱਜ। ਵਰਤਮਾਨ ਸਮੇਂ ਸੁਪਰੀਮ ਕੋਰਟ ਦੇ ਜੱਜਾਂ ਦੀ ਗਿਣਤੀ ਹੈਗੀ ਹੈ ਚੌਂਤੀ, ਜਿਨ੍ਹਾਂ ਵਿੱਚੋਂ ਇੱਕ ਮੁੱਖ ਜੱਜ ਤੇ ਤੇਤੀ ਹੋਰ ਜੱਜ ਨੇਗੇ। ਤੇ ਵਰਤਮਾਨ ਸਮੇਂ ਜਿਹੜੀ ਹੈਗੀ ਹੈ ਕਿ ਸੁਪਰੀਮ ਕੋਰਟ ਦੇ ਮੁੱਖ ਜੱਜ ਹੈਗੇ ਨੇ ਜੀ ਸੰਜੀਵ ਖੰਨਾ ਤੇ ਉਹ ਸੁਪਰੀਮ ਕੋਰਟ ਦੇ ਇਕਵੰਜਾਵੇਂ ਜੱਜ ਨੇਗੇ। ਜੱਜਾਂ ਦੀ ਨਿਯੁਕਤੀ ਹੈ ਜਿਹੜੀ, ਮੁੱਖ ਜੱਜ ਤੇ ਦੂਜੇ ਜੱਜਾਂ ਦੀ ਨਿਯੁਕਤੀ ਕਰਨ ਦੀ ਸ਼ਕਤੀ ਦਿੱਤੀ ਗਈ ਹੈ ਜੀ ਰਾਸ਼ਟਰਪਤੀ ਨੂੰ। ਆਰਟੀਕਲ ਇੱਕ ਸੌ ਚੌਵੀ ਦੇ ਦੁਆਰਾ ਸੁਪਰੀਮ ਕੋਰਟ ਦੇ ਜੱਜਾਂ ਦੀ ਨਿਯੁਕਤੀ ਰਾਸ਼ਟਰਪਤੀ ਦੇ ਦੁਆਰਾ ਕੀਤੀ ਜਾਂਦੀ ਹੈ ਤੇ ਇਸ ਮੰਤਵ ਲਈ ਜਿਹੜਾ ਰਾਸ਼ਟਰਪਤੀ ਜੀ ਨੇ ਉਹ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਉਹਨਾਂ ਜੱਜਾਂ ਦੀ ਸਲਾਹ ਲੈ ਸਕਦੇ ਹੈ ਜਿਨ੍ਹਾਂ ਨੂੰ ਇਸ ਮੰਤਵ ਲਈ ਉਹ ਯੋਗ ਸਮਝਣ। ਇਸ ਆਰਟੀਕਲ ਦੇ ਵਿੱਚ ਇਹ ਵੀ ਸਪਸ਼ਟ ਰੂਪ ਵਿੱਚ ਕਿਹਾ ਗਿਆ ਕਿ ਸੁਪਰੀਮ ਕੋਰਟ ਦੇ ਜੱਜਾਂ ਦੀ ਨਿਯੁਕਤੀ ਕਰਨ ਲਈ ਸੁਪਰੀਮ ਕੋਰਟ ਦੇ ਮੁੱਖ ਜੱਜ ਦੀ ਜਿਹੜੀ ਸਲਾਹ ਉਹ ਜ਼ਰੂਰ ਲਈ ਜਾਵੇਗੀ, ਪਰ ਜਦੋਂ ਮੁੱਖ ਜੱਜ ਦੀ ਹੀ ਨਿਯੁਕਤੀ ਕਰਨੀ ਹੈ ਤਾਂ ਜਿਹੜਾ ਵਰਤਮਾਨ ਮੁੱਖ ਜੱਜ ਹੈ ਉਹਦੀ ਸਲਾਹ ਲੈਣੀ ਜ਼ਰੂਰੀ ਨਹੀਂ ਹੈ। ਅਡਹੋਕ ਜੱਜ, ਤਦਰਥ ਜੱਜ। ਸੁਪਰੀਮ ਕੋਰਟ ਦੇ ਜਿਹੜੇ ਨਿਯਮ ਨੇ, ਇਹਨਾਂ ਦੇ ਅਨੁਸਾਰ ਸਰਵ ਉੱਚ ਅਦਾਲਤ ਦਾ ਜਿਹੜਾ ਕੋਰਮ ਉਹ ਨਿਸ਼ਚਿਤ ਕੀਤਾ ਗਿਆ ਹੈਗਾ ਤਿੰਨ। ਜੇਕਰ ਕਿਸੇ ਕਾਰਨ ਕਰਕੇ ਜਦੋਂ ਸਰਵ ਉੱਚ ਅਦਾਲਤ ਦੀ ਮੀਟਿੰਗ ਕਰਨੀ ਹੈ ਤੇ ਕੋਰ ਜਿਹੜਾ ਨਿਸ਼ਚਿਤ ਕੋਰਮ ਉਹ ਨਹੀਂ ਮਿਲ ਰਿਹਾ, ਤਾਂ ਰਾਸ਼ਟਰਪਤੀ ਦੀ ਅਗੇਤਰੀ ਪ੍ਰਵਾਨਗੀ ਦੇ ਨਾਲ ਜਿਹੜਾ ਮੁੱਖ ਜੱਜ ਆ ਉਹ ਤਦਰਥ ਜਿਹੜੇ ਜੱਜ ਨੇ ਇਹਨਾਂ ਦੀ ਨਿਯੁਕਤੀ ਕਰ ਸਕਦਾ ਗਾ। ਯੋਗਤਾਵਾਂ ਕੀ ਨੇ ਸੁਪਰੀਮ ਕੋਰਟ ਦਾ ਜੱਜ ਬਣਨ ਲਈ? ਉਹ ਭਾਰਤ ਦਾ ਨਾਗਰਿਕ ਹੋਵੇ ਤੇ ਉਹ ਘੱਟ ਤੋਂ ਘੱਟ ਪੰਜ ਸਾਲ ਕਿਸੇ ਇੱਕ ਜਾਂ ਇੱਕ ਤੋਂ ਵੱਧ ਉੱਚ ਅਦਾਲਤਾਂ ਦਾ ਜੱਜ ਰਹਿ ਚੁੱਕਿਆ ਹੋਵੇ, ਘੱਟ ਤੋਂ ਘੱਟ ਦਸ ਸਾਲ ਤੱਕ ਉਸਨੇ ਕਿਸੇ ਇੱਕ ਜਾਂ ਜਾਂ ਦੋ ਜਾਂ ਇਸ ਤੋਂ ਜ਼ਿਆਦਾ ਜਿਹੜੇ ਹਾਈ ਕੋਰਟਸ ਨੇ ਉਹਨਾਂ ਦੇ ਵਿੱਚ ਵਕਾਲਤ ਕੀਤੀ ਹੋਵੇ, ਰਾਸ਼ਟਰਪਤੀ ਦੇ ਵਿਚਾਰ ਵਿੱਚ ਉੱਘਾ ਕਾਨੂੰਨ ਸ਼ਾਸਤਰੀ ਹੋਵੇ। ਕਾਰਜਕਾਲ ਕਿੰਨਾ ਜੀ ਸੁਪਰੀਮ ਕੋਰਟ ਦੇ ਜੱਜਾਂ ਦਾ? ਇਹ ਹੈਗਾ ਗਾ ਪੈਂਹਠ ਸਾਲ। ਰਾਸ ਸੁਪਰੀਮ ਕੋਰਟ ਦੇ ਜੱਜਾਂ ਦਾ ਕਾਰਜਕਾਲ ਪੈਂਹਠ ਸਾਲ ਹੈ। ਇਸ ਤੋਂ ਇਲਾਵਾ ਪੈਂਹਠ ਸਾਲ ਦੀ ਉਮਰ ਤੋਂ ਪਹਿਲਾਂ ਕੋਈ ਵੀ ਜੱਜ ਆਪਣੀ ਇੱਛਾ ਦੇ ਅਨੁਸਾਰ ਜਿਹੜਾ ਤਿਆਗ ਪੱਤਰ ਆ ਉਹ ਦੇ ਸਕਦਾ ਗਾ। ਪਦਵੀ ਤੋਂ ਹਟਾਉਣ ਦੀ ਜਿਹੜੀ ਵਿਧੀ ਕੀ ਹੈਗੀ? ਰਾਸ਼ਟਰਪਤੀ ਕਿਸੇ ਜੱਜ ਨੂੰ ਭੈੜੇ ਵਿਹਾਰ ਜਾਂ ਅਯੋਗਤਾ ਦੇ ਕਾਰਨ ਜਿਹੜੀ ਇਹ ਪੈਂਹਠ ਸਾਲ ਦੀ ਉਮਰ ਹੈ ਇਹ ਤੋਂ ਪਹਿਲਾਂ ਵੀ ਹਟਾ ਸਕਦਾ। ਇਸ ਮੰਤਵ ਲਈ ਇਹ ਜ਼ਰੂਰੀ ਹੈ ਕਿ ਜਿਹੜੇ ਸੰਸਦ ਦੇ ਦੋਵੇਂ ਸਦਨ ਨੇ ਆਪਣੇ ਆਪਣੇ ਕੁੱਲ ਮੈਂਬਰਾਂ ਦੀ ਕੁੱਲ ਗਿਣਤੀ ਦੇ ਜਿਹੜੇ ਬਹੁਮਤ ਨਾਲ ਹਾਜ਼ਰ ਤੇ ਵੋਟ ਦੇਣ ਵਾਲਿਆਂ ਦੀ ਦੋ ਤਿਹਾਈ ਬਹੁਮਤ ਦੇ ਨਾਲ ਮਤਾ ਪਾਸ ਕਰਕੇ ਰਾਸ਼ਟਰਪਤੀ ਕੋਲ ਭੇਜਣਗੇ ਤੇ ਸੰਸਦ ਵੱਲੋਂ ਕਿਸੇ ਜੱਜ ਵਿਰੁੱਧ ਮਤਾ ਪਾਸ ਕੀਤੇ ਬਿਨਾਂ ਰਾਸ਼ਟਰਪਤੀ ਕਿਸੇ ਜੱਜ ਆ ਜਿਹੜਾ ਉਹਨੂੰ ਪਦਵੀ ਤੋਂ ਹਟਾਉਣ ਦਾ ਆਦੇਸ਼ ਜਾਰੀ ਨਹੀਂ ਕਰ ਸਕਦਾ।
ਤਨਖਾਹ ਤੇ ਭੱਤੇ ਕਿੰਨੇ ਨੇ ਜੀ ਸੁਪਰੀਮ ਕੋਰਟ ਦੇ ਜੱਜਾਂ ਦੇ? ਸੁਪਰੀਮ ਕੋਰਟ ਦੇ ਜੱਜਾਂ ਦੀਆਂ ਜਿਹੜੀਆਂ ਤਨਖਾਹਾਂ ਨੇ, ਉਹ ਭਾਰਤ ਦੀ ਜਿਹੜੀ ਸੰਚਿਤ ਨਿਧੀ ਹੈ, ਕੰਸੋਲੀਡੇਟਡ ਫੰਡ ਆਫ ਇੰਡੀਆ, ਇਹਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਇੱਕ ਅਜਿਹਾ ਫੰਡ ਹੈ ਜਿਹੜਾ ਕਿ ਸੰਸਦ ਦੇ ਮਤਦਾਨ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਤੇ ਸੁਪਰੀਮ ਕੋਰਟ ਦੇ ਮੁੱਖ ਜੱਜ ਦੀ ਜਿਹੜੀ ਸੈਲਰੀ ਹੈਗੀ ਹੈ ਦੋ ਲੱਖ ਅੱਸੀ ਹਜ਼ਾਰ ਤੇ ਬਾਕੀ ਜਿਹੜੇ ਜੱਜ ਨੇ ਉਹਨਾਂ ਦੀ ਸੈਲਰੀ ਹੈਗੀ ਹੈ ਦੋ ਲੱਖ ਪੰਜਾਹ ਹਜ਼ਾਰ। ਵਿੱਤੀ ਸੰਕਟ ਦੇ ਤੋਂ ਇਲਾਵਾ ਜਿਹੜੇ ਜੱਜਾਂ ਦੇ ਕਾਰਜਕਾਲ ਦੇ ਸਮੇਂ ਉਹਨਾਂ ਦੀਆਂ ਤਨਖਾਹਾਂ ਘਟਾਈਆਂ ਨਹੀਂ ਜਾ ਸਕਦੀਆਂ ਤੇ ਰਿਟਾਇਰ ਹੋਣ ਤੋਂ ਮਗਰੋਂ ਜਿਹੜੇ ਜੱਜਸ ਨੇ ਸੁਪਰੀਮ ਕੋਰਟ ਦੇ, ਉਹਨਾਂ ਨੂੰ ਨਿਯਮ ਅਨੁਸਾਰ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਅਹੁਦੇ ਦੀ ਸਹੁੰ ਕੌਣ ਚੁਕਾਉਂਦਾ ਜੀ? ਰਾਸ਼ਟਰ ਜਿਹੜਾ ਸੁਪਰੀਮ ਕੋਰਟ ਦਾ ਹਰੇਕ ਜੱਜ ਆ, ਉਹਨੂੰ ਆਪਣੀ ਪਦਵੀ ਸੰਭਾਲਣ ਤੋਂ ਪਹਿਲਾਂ ਜਿਹੜਾ ਰਾਸ਼ਟਰਪਤੀ ਜੀ ਨੇ ਸਾਡੇ ਜਾਂ ਉਹਨਾਂ ਵੱਲੋਂ ਸਥਾਪਿਤ ਕਿਸੇ ਅਧਿਕਾਰੀ ਦੀ ਹਾਜ਼ਰੀ ਦੇ ਵਿੱਚ ਸੰਵਿਧਾਨ ਦੇ ਪ੍ਰਤੀ ਵਫਾਦਾਰੀ ਤੇ ਅਹੁਦੇ ਦੀ ਸਹੁੰ ਚੁੱਕਣੀ ਜ਼ਰੂਰੀ ਹੈ। ਸਰਵ ਉੱਚ ਅਦਾਲਤ ਛੱਡਣ ਮਗਰੋਂ ਵਕਾਲਤ ਦੀ ਮਨਾਹੀ ਕੀਤੀ ਗਈ ਹੈ। ਇਹ ਜਿਹੜਾ ਆਰਟੀਕਲ ਇੱਕ ਸੌ ਚੌਵੀ ਕਲੋਜ਼ ਸੱਤ ਹੈ, ਇਹਦੇ ਵਿੱਚ ਕਿਹਾ ਗਿਆ ਕਿ ਜਿਹੜਾ ਵਿਅਕਤੀ ਸੁਪਰੀਮ ਕੋਰਟ ਦੇ ਜੱਜ ਦੀ ਪਦਵੀ ਤੇ ਰਹਿ ਚੁੱਕਿਆ ਗਾ, ਉਹ ਭਾਰ ਉਹ ਵਿਅਕਤੀ ਹੈ ਜਿਹੜਾ ਭਾਰਤ ਦੀ ਕਿਸੇ ਅਦਾਲਤ ਜਾਂ ਕਿਸੇ ਦੂਜੇ ਅਧਿਕਾਰੀ ਦੇ ਸਾਹਮਣੇ ਵਕਾਲਤ ਹੈ ਜਿਹੜੀ ਪ੍ਰੈਕਟਿਸ ਆ ਉਹ ਨਹੀਂ ਕਰ ਸਕਦਾ। ਵੱਖਰਾ ਅਮਲਾ, ਸੁਪਰੀਮ ਕੋਰਟ ਦਾ ਆਪਣਾ ਵੱਖਰਾ ਅਮਲਾ, ਜਿਹੜੇ ਉਹਦੇ ਕਰਮਚਾਰੀ ਨੇ ਤੇ ਅਧਿਕਾਰੀਆਂ ਦੀਆਂ ਜਿਹੜੀਆਂ ਨਿਯੁਕਤੀਆਂ ਨੇ, ਉਹ ਕੀਤੀਆਂ ਜਾਂਦੀਆਂ ਨੇ ਮੁੱਖ ਜੱਜ ਦੇ ਦੁਆਰਾ। ਤੇ ਜਿਹੜਾ ਸਰਵ ਉੱਚ ਅਦਾਲਤ ਦਾ ਜਿਹੜਾ ਸਾਰਾ ਪ੍ਰਸ਼ਾਸਕੀ ਖਰਚਾ, ਉਹ ਭਾਰਤ ਦੀ ਸੰਚਿਤ ਨਿਧੀ ਕੰਸੋਲੀਡੇਟਡ ਫੰਡ ਦੇ ਵਿੱਚੋਂ ਕੀਤਾ ਜਾਂਦਾ ਗਾ। ਇਹਦਾ ਕਾਰਜ ਸਥਾਨ ਕਿੱਥੇ ਹੈ ਜੀ? ਸੁਪਰੀਮ ਕੋਰਟ ਦਾ ਜਿਹੜਾ ਕਾਰਜ ਸਥਾਨ ਆ, ਉਹ ਨਵੀਂ ਦਿੱਲੀ ਦੇ ਵਿੱਚ ਹੈ ਤੇ ਪਰੰਤੂ ਮੁੱਖ ਜੱਜ ਆ ਜਿਹੜਾ ਉਹ ਰਾਸ਼ਟਰਪਤੀ ਦੀ ਜਿਹੜੀ ਹੈਗੀ ਹੈ ਅਗੇਤਰੀ ਆਗਿਆ ਦੇ ਨਾਲ ਉਹਦੀ ਜਿਹੜੀ ਮੀਟਿੰਗ ਆ ਕਿਸੇ ਹੋਰ ਥਾਂ ਤੇ ਵੀ ਕਰ ਸਕਦਾ ਹੈ। ਸੁਪਰੀਮ ਕੋਰਟ ਦੇ ਫੈਸਲੇ ਕੀ ਨੇ? Decisions of Supreme Court. ਕਿਸੇ ਵਿਸ਼ੇ ਦੇ ਸੰਬੰਧੀ ਰਾਸ਼ਟਰਪਤੀ ਨੂੰ ਜਦੋਂ ਕਾਨੂੰਨੀ ਸਲਾਹ ਦੇਣੀ ਹੈ ਤਾਂ ਪੰਜ ਜੱਜਾਂ ਦੇ ਬੈਂਚ ਦਾ ਹੋਣਾ ਜ਼ਰੂਰੀ ਹੈ। ਬਾਕੀ ਮੁਕੱਦਮਿਆਂ ਦੇ ਵਿੱਚ ਅਪੀਲ ਸੁਣਨ ਦੇ ਲਈ ਜਿਹੜੇ ਵਰਤਮਾਨ ਨਿਯਮ ਨੇ, ਉਹਨਾਂ ਦੇ ਅਨੁਸਾਰ ਘੱਟ ਤੋਂ ਘੱਟ ਤਿੰਨ ਜੱਜਾਂ ਦਾ ਹੋਣਾ ਜ਼ਰੂਰੀ ਹੈ ਤੇ ਸਾਰੇ ਜਿਹੜੇ ਮੁਕੱਦਮਿਆਂ ਦਾ ਨਿਰਣਾ ਕੀਤਾ ਜਾਂਦਾ ਗਾ, ਉਹ ਬਹੁਮਤ ਦੇ ਨਾਲ ਕੀਤਾ ਜਾਂਦਾ, ਜੱਜਾਂ ਦੇ ਬਹੁਮਤ ਦੇ ਨਾਲ। ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।